ਥੱਲੇ ਕਰ।
ਡੇਲੀ ਕੰਮ ਇਹਨਾਂ ਦੇ।
ਮੈਂ ਕੰਨ ਹੌਲਾ ਕਰ ਦੇਣਾ ਮਾਰ ਮਾਰ ਚਪੇੜ ਤੂੰ।
ਇੱਥੋਂ ਲਿਆਓ ਭਾਜੀ ਇਹਨੂੰ, ਪੀਵੀਆਰ ਲਾ ਕੇ ਲਿਆਓ। ਉੱਥੋਂ ਸਾਡਾ ਵੀ ਮੋਟਰਸਾਈਕਲ ਚੋਰੀ ਹੋਇਆ।
ਚੱਲ ਪਿਆ ਯਾਰ। ਚਲੋ, ਮੋਬਾਈਲ ਚੋਰੀ ਪਰ ਕਰਕੇ ਭੱਜਿਆ ਵੀਰ ਦਾ ਤੇ ਉਹ ਵੀਰ ਨੇ ਐਕਟਿਵਾ ਪਿੱਛੇ ਲਾਈ।
ਉਹ ਆਨੇ ਆ ਐਕਟਿਵਾ ਤੇਰੀ ਆ?
ਉਹ ਵੀਰ ਤੋਂ ਮੋਟਰਸਾਈਕਲ।
ਆ ਐਕਟਿਵਾ ਤੇਰੀ ਆ?
ਇੱਥੇ ਵੀਰ।
ਹੈਂ? ਤੇਰੀ ਆਪਦੀ ਆ? ਤੇਰੇ ਨਾਂ ਤੇ ਆ? ਚੱਲ ਆ। ਬਾਓ ਇਹਨੂੰ ਭਾਜੀ ਵਿੱਚ। ਭਾਜੀ ਇਹਨੂੰ ਵਿੱਚ। ਬੈਠੋ ਭਾਜੀ ਨਾਲ ਤੁਸੀਂ ਬੈਠੋ।
ਭੱਜਿਆ ਤਾਂ ਮਾਰ ਮਾਰ।
ਨਹੀਂ, ਤੁਸੀਂ ਬੈਠੋ ਨਾਲ ਭਾਜੀ। ਹਾਂ, ਹਾਂ, ਆ ਜਾਓ, ਆ ਜਾਓ, ਆ ਜਾਓ।
ਮਾਈਕ ਕੱਢੋ ਬਾਹਰ ਯਾਰ, ਮਾਈਕ ਕੱਢੋ ਬਾਹਰ।
ਇਹਨੂੰ ਨਾਲ ਇਹਦੇ।
ਮਾਈਕ ਕੱਢੋ ਬਾਹਰ।
ਹੱਥ ਪਿੱਛੇ ਰੱਖ।
ਆ ਗੰਦ ਪਾਇਆ ਭੈਣ ਚੋਦਾਂ ਨੇ।
ਮਾਈਕ ਕੱਢ ਜਾ।
ਹੋ ਕੇ ਭੱਜਾ, ਮੈਂ ਇਹਦਾ ਪਿੱਛਾ ਕੀਤਾ ਵਾ।
ਮੈਂ ਵੀਰ ਨੇ। ਚੱਲ ਵੀਰ।
ਡਿੱਗ ਚੱਲਾ ਸੀ ਉਹ ਤੁਹਾਡਾ ਸਕੂਟਰੀ ਤੋਂ। ਇਹਨਾਂ ਨੂੰ ਕੀ ਸਾਲੇ।
ਇਹ ਜਿਹੜਾ ਭਾਜੀ ਤੁਹਾਨੂੰ ਫੋਨ ਮਿਲਿਆ, ਕਿੱਥੋਂ ਮਿਲਿਆ?
ਭੈਣ ਚੋਦਨੀ ਦੇ।
ਹਾਂਜੀ, ਇਹ ਸੂਰਜ ਦਾ ਤਾਰ ਸਾਹਮਣੇ ਲੱਗੋ ਫੋਨ।
ਤੇ ਕੋਈ ਮਤਲਬ ਤੁਹਾਨੂੰ ਰਸਤੇ 'ਚ ਮਿਲਿਆ?
ਇਹ ਕਿਸੇ ਦੇ ਜੇਬੇ ਡਿੱਗਾ ਵਾ, ਕੋਈ ਖੋਹ ਕੇ ਭੱਜਿਆ ਸੀ ਮੇਰੇ ਹਿਸਾਬ ਨਾਲ, ਲੱਗਦਾ ਮੈਨੂੰ।
ਤੇ ਤੁਸੀਂ ਇਹ ਫੋਨ ਜਿਹੜਾ ਵਾਪਸੀ ਦੇ ਦਿੱਤਾ?
ਇਹ ਫੋਨ ਵਾਪਸ ਇਹਨਾਂ ਨੂੰ ਭਾਈ ਨਾਲ ਕਰਨ ਲੱਗਾ, ਇਹਨਾਂ ਭਾਈਆਂ ਨੂੰ ਇਹ ਫੋਨ ਦੇ ਦਿੱਤਾ ਇਹਨਾਂ ਨੂੰ। ਇਹਨਾਂ ਦੀ ਫੋਟੋ ਸਨੈਪ ਖੋਲ ਦਿਓ ਉਹਨਾਂ ਦੀ।
ਹਾਂ, ਮੇਰਾ ਫੋਨ। ਤੇ ਤੁਸੀਂ ਕੀ ਮਤਲਬ ਜਿਹੜੇ ਲੋਕੀ ਆਉਂਦੇ ਇੱਥੇ, ਬਾਹਰੋਂ ਆਉਂਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹਨਾਂ ਨੂੰ ਇਹ ਕਹਿਣਾ ਚਾਹ ਰਹੇ ਹਾਂ ਵੀ ਤੁਸੀਂ ਆਪਣੀ ਜੋ ਆਪਣਾ ਸੇਫ ਕਰਕੇ ਰੱਖਿਆ ਕਰੋ ਆਪਣੇ ਮੋਬਾਈਲ, ਪਰਸ, ਮੋਬਾਈਲ। ਜਦੋਂ ਤੁਸੀਂ ਆਓ, ਇਹਨਾਂ ਨੂੰ ਸੇਫ ਰੱਖੋ ਆਪਣੇ ਆਪ ਨੂੰ, ਕਿਉਂਕਿ ਚਲੋ ਇੱਥੇ ਚੋਰ ਬਾਜ਼ਾਰ ਤੇ ਚਲੋ ਬਹੁਤ ਹੋਏਗੀ ਇੱਥੇ, ਸਮਝ ਸਕਦੇ ਆਪਾਂ ਵੀ ਆਪਣੀ ਸੇਫਟੀ ਆਪ ਰੱਖੀਏ।
ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਫੋਨ ਲੁਟਾ ਕੇ?
ਮੈਨੂੰ ਬਹੁਤ ਖੁਸ਼ੀ ਹੋਈ ਇਹਨਾਂ ਨੇ, ਜਦੋਂ ਬਾਹਰੋਂ ਕੋਈ ਬੰਦਾ ਆਇਆ, ਮੈਂ ਇਹਨਾਂ ਨੂੰ ਵਾਪਸ ਦੇ ਰਿਹਾ ਇੱਕ ਚੀਜ਼ ਇਹਨਾਂ ਦੀ, ਕੋਈ ਚਲੋ ਜਿੰਨੇ ਦੀ ਵੀ ਹੋਏਗੀ, ਭਲਾ 1 ਰੁਪਏ ਦੀ ਹੋਈ, ਪਰ 10,000 ਦੀ ਹੋਈ, ਮੈਨੂੰ ਖੁਸ਼ੀ ਹੈਗੀ ਵੀ ਇਹਨਾਂ ਚੀਜ਼ ਵਾਪਸ ਮਿਲ ਗਈ।
ਤੁਹਾਨੂੰ ਫੋਨ ਹੁਣ ਸਰਦਾਰ ਜੀ ਨੇ ਵਾਪਸ ਕੀਤਾ, ਕਿੱਦਾਂ ਦੀ ਖੁਸ਼ੀ ਹੋਈ?
ਬਹੁਤ ਜ਼ਿਆਦਾ ਹੋ ਰਹੀ ਆ। ਮੈਂ ਤਾਂ ਦਿਲ ਛੱਡਤਾ ਸੀ, ਮੈਂ ਤਾਂ ਹੀ ਪਿੱਛੇ ਪਿੱਛੇ ਭੱਜਿਆ ਸੀ ਮੈਂ, ਇੱਥੇ ਤੱਕ ਆ ਗਿਆ ਤੇ ਫਿਰ ਇੱਥੋਂ ਚੱਲ ਮਿਲ ਗਿਆ ਵਧੀਆ।
ਪਬਲਿਕ ਸਪੋਰਟ ਕੀਤੀ ਪੂਰੀ।
ਫੋਨ ਸੀਗਾ, ਬੱਸ ਸਟੈਂਡ ਤੇ ਉਤਰਿਆ ਸੀਗਾ ਤੇ ਮੈਂ ਚੱਲ ਹੀ ਰਿਹਾ ਸੀਗਾ, ਥੋੜਾ ਬੰਦ ਹੀ ਚੱਲਿਆ ਵਾਂਗਾ ਤੇ ਐਕਟਿਵਾ ਤੇ ਆਇਆ ਤੇ ਮਤਲਬ ਫੋਨ ਮੇਰੇ ਹੱਥ 'ਚ ਸੀ, ਚਲਾ ਰਿਹਾ ਸੀ, ਫੋਨ ਫੜ ਕੇ ਲੈ ਗਿਆ, ਜੇਬ 'ਚ ਪਾ ਲਿਆ, ਪਰ ਮੇਰੇ ਧਿਆਨ ਨਹੀਂ ਗਿਆ। ਫਿਰ ਮੈਂ ਆਪੇ ਭੱਜ ਗਿਆ, ਫਿਰ ਮੈਂ ਇਹਦੇ ਪਿੱਛੇ ਲੱਗਿਆ ਰਿਹਾ ਪੂਰਾ ਟਾਈਮ ਤੇ ਤਾਂ ਕਰਕੇ ਫਿਰ ਇਹਦੇ ਪਿੱਛੇ ਹੀ ਸੀਗਾ ਮੈਂ ਪੂਰਾ ਟਾਈਮ। ਤੇ ਫਿਰ ਉਹ ਤੋਂ ਬਾਅਦ ਇੱਥੇ ਆ ਗਿਆ ਮੈਂ, ਫਿਰ ਬਾਅਦ ਚ ਇਹਨੇ ਕਿਹਾ ਕਿ ਫੋਨ ਉੱਥੇ ਡਿੱਗ ਪਿਆ।
ਫੋਨ ਬਰਾਮਦ ਹੋਇਆ ਤੁਹਾਡਾ?
ਫੋਨ ਆ ਰਿਹਾ।
ਚੋਰ ਫੜਿਆ ਗਿਆ ਜੀ?
ਆ ਗਿਆ।
ਆ ਕੰਚਨ ਦੀ ਆ ਵੇਖ।
ਇਹਦਾ ਦੋ, ਇਹਦਾ ਦੋ।